ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Shivraj Dhillon ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਆਈਕਨ ਨੂੰ ਕਲਿੱਕ ਕਰਕੇ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਪ੍ਰਾਪਤ ਕਰੋ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ 21 ਤਰੀਕ ਨੂੰ ਤੁਹਾਡਾ 12ਵੀਂ ਜਮਾਤ ਦਾ ਰਾਜਨੀਤੀ ਸ਼ਾਸਤਰ ਦਾ PAS ਦਾ ਟੈਸਟ ਹੋ ਰਿਹਾ ਹੈ ਤੇ ਇਹਦੇ ਵਿੱਚ 25% ਸਿਲੇਬਸ ਅਪ੍ਰੈਲ ਤੇ ਮਈ ਵਿੱਚੋਂ ਅਤੇ 75% ਸਿਲੇਬਸ ਜੁਲਾਈ, ਅਗਸਤ ਅਤੇ ਸਤੰਬਰ ਦੇ ਸਿਲੇਬਸ ਵਿੱਚੋਂ ਆ ਰਿਹਾ ਹੈ। ਮਤਲਬ 5 ਪ੍ਰਸ਼ਨ ਅਪ੍ਰੈਲ ਮਈ ਵਿੱਚੋਂ ਅਤੇ 15 ਪ੍ਰਸ਼ਨ ਜੁਲਾਈ, ਅਗਸਤ ਅਤੇ ਸਤੰਬਰ ਦੇ ਸਿਲੇਬਸ ਵਿੱਚੋਂ ਆਉਣੇ ਹਨ। ਅਪ੍ਰੈਲ ਅਤੇ ਮਈ ਮਹੀਨੇ ਦੇ ਸਿਲੇਬਸ ਦੀ ਵੀਡੀਓ ਮੈਂ ਆਲਰੇਡੀ ਅਪਲੋਡ ਕਰ ਚੁੱਕਿਆ ਹਾਂ ਤੇ ਹੁਣ ਅਸੀਂ ਪੜ੍ਹਦੇ ਹਾਂ ਜੁਲਾਈ, ਅਗਸਤ ਅਤੇ ਸਤੰਬਰ ਦੇ ਸਿਲੇਬਸ ਦੇ ਪ੍ਰਸ਼ਨਾਂ ਤੇ ਉੱਤਰਾਂ ਦੀ ਦੁਹਰਾਈ। ਇਸ ਸਿਲੇਬਸ ਦੀਆਂ ਮੈਂ ਤਿੰਨ ਵੀਡੀਓ ਪਾ ਰਿਹਾ ਹਾਂ। ਸਭ ਤੋਂ ਪਹਿਲੀ ਵੀਡੀਓ, ਜਿਹਦੇ ਵਿੱਚ ਅਸੀਂ ਲਿਬਰਲਿਜ਼ਮ ਯਾਨੀ ਉਦਾਰਵਾਦ ਅਤੇ ਮਾਰਕਸਵਾਦ ਦੇ ਪ੍ਰਸ਼ਨਾਂ ਦੀ ਦੁਹਰਾਈ ਕਰਾਂਗੇ। ਬਾਕੀ ਪਾਠਾਂ ਦੀ ਦੁਹਰਾਈ ਅਗਲੀਆਂ ਦੋ ਵੀਡੀਓ ਦੇ ਵਿੱਚ ਕਰਾਂਗੇ। ਤਾਂ ਕਰਦੇ ਹਾਂ ਸ਼ੁਰੂ। ਪ੍ਰਸ਼ਨ ਨੰਬਰ 1, ਲਿਬਰਲਿਜ਼ਮ ਕਿਸ ਭਾਸ਼ਾ ਦਾ ਸ਼ਬਦ ਹੈ? ਉੱਤਰ ਲਾਤੀਨੀ। ਕਿਸ ਭਾਸ਼ਾ ਦਾ ਲਿਬਰਲਿਜ਼ਮ ਸ਼ਬਦ? ਲਾਤੀਨੀ ਭਾਸ਼ਾ ਦਾ। ਪ੍ਰਸ਼ਨ ਨੰਬਰ 2, ਪਰੰਪਰਾਵਾਦੀ ਉਦਾਰਵਾਦ ਦੇ ਮੁੱਖ ਸਮਰਥਕ ਕੌਣ ਹਨ? ਜੌਨ ਲੌਕ ਅਤੇ ਰੂਸੋ। ਇਹ ਪਰੰਪਰਾਵਾਦੀ ਉਦਾਰਵਾਦ ਦੇ ਮੁੱਖ ਸਮਰਥਕ ਹਨ। ਪ੍ਰਸ਼ਨ ਨੰਬਰ 3, ਪਰੰਪਰਾਵਾਦੀ ਉਦਾਰਵਾਦੀ ਖੁੱਲ੍ਹੇ ਮੁਕਾਬਲੇ ਦੇ ਹੱਕ ਵਿੱਚ ਸਨ, ਠੀਕ ਗਲਤ? ਬਿਲਕੁਲ ਠੀਕ ਹੈ। ਪਰੰਪਰਾਵਾਦੀ ਉਦਾਰਵਾਦੀ ਆਰਥਿਕ ਖੇਤਰ ਵਿੱਚ ਰਾਜ ਦੀ ਦਖਲਅੰਦਾਜ਼ੀ ਦੇ ਵਿਰੁੱਧ ਸਨ। ਉਹਨਾਂ ਦਾ ਮੰਨਣਾ ਸੀ ਕਿ ਖੁੱਲ੍ਹਾ ਵਪਾਰ ਹੋਣਾ ਚਾਹੀਦਾ ਹੈ। ਪ੍ਰਸ਼ਨ ਨੰਬਰ 4, ਉਦਾਰਵਾਦੀ ਰਾਜ ਨੂੰ ਬਣਾਉਟੀ ਸੰਸਥਾ ਮੰਨਦੇ ਸਨ, ਠੀਕ ਗਲਤ? ਬਿਲਕੁਲ ਜੀ। ਉਦਾਰਵਾਦੀਆਂ ਦਾ ਮੰਨਣਾ ਸੀ ਕਿ ਰਾਜ ਕੁਦਰਤ ਦੁਆਰਾ ਬਣਾਈ ਗਈ ਸੰਸਥਾ ਨਹੀਂ, ਬਲਕਿ ਮਨੁੱਖਾਂ ਦੁਆਰਾ ਬਣਾਈ ਗਈ ਇੱਕ ਬਣਾਉਟੀ ਸੰਸਥਾ ਹੈ। ਪ੍ਰਸ਼ਨ ਨੰਬਰ 5, ਪਰੰਪਰਾਵਾਦੀ ਉਦਾਰਵਾਦੀਆਂ ਅਨੁਸਾਰ ਰਾਜ ਕੀ ਹੈ? ਤਾਂ ਉਹ ਮੰਨਦੇ ਸੀ ਰਾਜ ਇੱਕ ਜ਼ਰੂਰੀ ਬੁਰਾਈ ਹੈ। ਪ੍ਰਸ਼ਨ ਨੰਬਰ 6, ਆਰਥਿਕ ਖੇਤਰ ਵਿੱਚ ਰਾਜ ਦੀ ਗੈਰ ਦਖਲ ਅੰਦਾਜ਼ੀ ਦੇ ਹੱਕ ਵਿੱਚ ਕੌਣ ਸਨ? ਪੁਰਾਤਨ ਉਦਾਰਵਾਦੀ। ਪੁਰਾਤਨ ਉਦਾਰਵਾਦੀਆਂ ਦਾ ਮੰਨਣਾ ਸੀ ਕਿ ਰਾਜ ਨੂੰ ਆਰਥਿਕ ਖੇਤਰ ਦੇ ਵਿੱਚ ਗੈਰ ਦਖਲਅੰਦਾਜ਼ੀ ਅਰਥਾਤ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ, ਅਰਥਚਾਰੇ ਨੂੰ, ਵਪਾਰ ਨੂੰ ਖੁੱਲ੍ਹਾ ਛੱਡ ਦੇਣਾ ਚਾਹੀਦਾ, ਆਰਥਿਕ ਖੇਤਰ ਦੇ ਵਿੱਚ ਜ਼ਿਆਦਾ ਨਿਯਮ ਨੀਤੀਆਂ ਨਹੀਂ ਹੋਣੀਆਂ ਚਾਹੀਦੀਆਂ ਜਾਂ ਸਟੇਟ ਕੰਟਰੋਲ ਨਹੀਂ ਹੋਣਾ ਚਾਹੀਦਾ।
ਪ੍ਰਸ਼ਨ ਨੰਬਰ 7, ਆਧੁਨਿਕ ਉਦਾਰਵਾਦੀ ਰਾਜ ਨੂੰ ਕੀ ਮੰਨਦੇ ਸਨ? ਇੱਕ ਕਲਿਆਣਕਾਰੀ ਸੰਸਥਾ। ਪੁਰਾਤਨ ਉਦਾਰਵਾਦੀ ਨੂੰ ਜ਼ਰੂਰੀ ਬੁਰਾਈ ਮੰਨਦੇ ਸੀ ਤੇ ਆਧੁਨਿਕ ਉਦਾਰਵਾਦੀ ਰਾਜ ਨੂੰ ਕਲਿਆਣਕਾਰੀ ਸੰਸਥਾ ਮੰਨਦੇ ਸਨ। ਪ੍ਰਸ਼ਨ ਨੰਬਰ 8, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਉਦਾਰਵਾਦ ਦਾ ਸੁਤੰਤਰਤਾ ਨਾਲ ਸਿੱਧਾ ਸੰਬੰਧ ਹੈ। ਇਹ ਕਥਨ ਕਿਸਨੇ ਕਿਹਾ? ਤਾਂ ਇਹ ਕਿਹਾ ਜੀ ਲਾਸਕੀ ਨੇ। ਲਾਸਕੀ ਕਹਿੰਦਾ ਉਦਾਰਵਾਦ ਦਾ ਸੁਤੰਤਰਤਾ ਨਾਲ ਸਿੱਧਾ ਸੰਬੰਧ ਹੈ। ਪ੍ਰਸ਼ਨ ਨੰਬਰ 8, ਲਿਬਰਲਿਜ਼ਮ ਸ਼ਬਦ ਦੀ ਉਤਪਤੀ ਲਤੀਨੀ ਭਾਸ਼ਾ ਦੇ ਸ਼ਬਦ ਲਿਬਰਲਿਜ਼ਮ ਸ਼ਬਦ ਦੀ ਉਤਪਤੀ ਲਤੀਨੀ ਭਾਸ਼ਾ ਦੇ ਸ਼ਬਦ ਲਿਬਰਲਿਜ਼ਮ ਤੋਂ ਹੋਈ, ਜਿਸ ਦਾ ਅਰਥ ਹੈ ਸੁਤੰਤਰ ਵਿਅਕਤੀ। ਕੀ ਅਰਥ ਹੈ ਲਿਬਰਲਿਜ਼ਮ ਦਾ? ਸੁਤੰਤਰ ਵਿਅਕਤੀ। ਕਿਸਨੇ ਕਿਹਾ ਵੱਧ ਤੋਂ ਵੱਧ ਲੋਕਾਂ ਦੀ ਵੱਧ ਤੋਂ ਵੱਧ ਖੁਸ਼ੀ? ਜਰਮੀ ਬੈਂਥਮ। ਪ੍ਰਸ਼ਨ ਨੰਬਰ 11, ਪੁਸਤਕ ਸ਼ਾਸਨ ਉੱਤੇ ਦੋ ਨਿਬੰਧ ਦਾ ਲੇਖਕ ਡੈਸ਼ ਹੈ? ਜੌਨ ਲਾਕ। ਤਾਂ ਬਹੁਤ ਹੀ ਇੰਪੋਰਟੈਂਟ ਪ੍ਰਸ਼ਨ ਹੈ ਵੀ, ਜਿਹੜੀ ਸ਼ਾਸਨ ਉੱਤੇ ਦੋ ਨਿਬੰਧ, An Essay on Polity, John Locke ਨੇ ਪੁਸਤਕ ਲਿਖੀ ਸੀ। ਇਸ ਤੋਂ ਬਾਅਦ ਪ੍ਰਸ਼ਨ ਨੰਬਰ 12, ਕਾਨੂੰਨ ਦੀ ਆਤਮਾ ਪੁਸਤਕ ਹੈ, ਉਸ ਦਾ ਲੇਖਕ ਕੌਣ ਹੈ? ਮੋਂਟੈਸਕਿਊ। ਇਹ ਪੁਸਤਕ ਮੋਂਟੈਸਕਿਊ ਦੁਆਰਾ ਲਿਖੀ ਗਈ ਹੈ। ਪ੍ਰਸ਼ਨ ਨੰਬਰ 13, ਇਹਨਾਂ ਵਿੱਚੋਂ ਕਿਸ ਨੂੰ ਵਿਗਿਆਨਕ ਸਮਾਜਵਾਦ ਦਾ ਪਿਤਾਮਾ ਕਿਹਾ ਜਾਂਦਾ ਹੈ? ਤਾਂ ਕਾਰਲ ਮਾਰਕਸ ਨੂੰ। ਤਾਂ ਕਾਰਲ ਮਾਰਕਸ ਨੂੰ ਵਿਗਿਆਨਕ ਸਮਾਜਵਾਦ ਦਾ ਪਿਤਾਮਾ ਕਿਹਾ ਜਾਂਦਾ ਹੈ, ਕਿਉਂਕਿ ਉਹਨਾਂ ਨੇ ਸਮਾਜਵਾਦ ਦੀ ਪੂਰੀ ਜਿਹੜੀ ਵਿਵਸਥਾ ਕੀਤੀ, ਉਹਨੂੰ ਲਾਗੂ ਕਿਵੇਂ ਕਰਨਾ, ਉਹਨੂੰ ਪ੍ਰੈਕਟੀਕਲ ਰੂਪ ਦੇ ਵਿੱਚ ਜਿਹੜਾ ਹੈਗਾ ਇੰਪਲੀਕੇਟ ਕਿਵੇਂ ਕਰਨਾ ਹੈਗਾ, ਤਾਂ ਉਹ ਸਾਰੀ ਜਿਹੜੀ ਪਾਲਿਸੀ ਸੀਗੀ, ਉਹ ਸਾਰੇ ਪਾਲਿਸੀ ਸਟੈਪ ਬਾਏ ਸਟੈਪ ਤਰੀਕੇ ਜਿਹੜੇ ਸੀ, ਉਹ ਕਾਰਲ ਮਾਰਕਸ ਦੁਆਰਾ ਹੀ ਦਿੱਤੇ ਗਏ ਸੀ। ਇਸੇ ਕਰਕੇ ਮਾਰਕਸ ਨੂੰ ਵਿਗਿਆਨਕ ਸਮਾਜਵਾਦ ਦਾ ਜਿਹੜਾ ਪਿਤਾ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ 14, ਕਾਰਲ ਮਾਰਕਸ ਦਾ ਜਨਮ ਕਿੱਥੇ ਹੋਇਆ? ਕਾਰਲ ਮਾਰਕਸ ਦਾ ਜਨਮ ਹੋਇਆ ਜੀ ਜਰਮਨੀ ਦੇ ਵਿੱਚ। ਪ੍ਰਸ਼ਨ ਨੰਬਰ 15, ਕਾਰਲ ਮਾਰਕਸ ਨੇ ਭੌਤਿਕ ਦਵੰਦਵਾਦ ਦਾ ਸਿਧਾਂਤ ਕਿਸ ਤੋਂ ਗ੍ਰਹਿਣ ਕੀਤਾ? ਤਾਂ ਕਾਰਲ ਮਾਰਕਸ ਦਾ ਜਿਹੜਾ ਭੌਤਿਕ ਦਵੰਦਵਾਦ ਜਿਹੜਾ ਸਿਧਾਂਤ ਸੀ, ਉਹ ਕੀਤਾ ਸੀ ਗ੍ਰਹਿਣ ਹੀਗਲ ਤੋਂ, ਮਟੀਰੀਅਲਿਜ਼ਮ। ਪ੍ਰਸ਼ਨ ਨੰਬਰ 16, ਮਾਰਕਸਵਾਦ ਹਿੰਸਕ ਸਾਧਨਾਂ ਦਾ ਸਮਰਥਕ ਹੈ। ਠੀਕ ਗੱਲ, ਬਿਲਕੁਲ ਠੀਕ ਹੈ ਜੀ। ਮਾਰਕਸ ਹਿੰਸਕ ਕ੍ਰਾਂਤੀ ਦੁਆਰਾ ਜਿਹੜਾ ਹਿੰਸਕ ਕ੍ਰਾਂਤੀ ਦਾ ਸਮਰਥਨ ਕਰਦਾ ਹੈ, ਹਿੰਸਾ ਦੇ ਪ੍ਰਯੋਗ ਦੁਆਰਾ ਪੂੰਜੀਪਤੀਆਂ ਨੂੰ ਖਤਮ ਕਰਨ ਅਤੇ ਉਹ ਧਨ ਜਿਹੜਾ ਹੈ ਉਹਨਾਂ ਤੋਂ ਲੁੱਟ ਕੇ ਗਰੀਬਾਂ 'ਚ ਵੰਡਣ ਦਾ ਜਿਹੜਾ ਦੀ ਗੱਲ ਕਰਦਾ ਹੈ। ਇਸ ਕਰਕੇ ਮਾਰਕਸਵਾਦ ਨੂੰ ਹਿੰਸਕ ਸਾਧਨ ਦਾ ਸਮਰਥਕ ਮੰਨਿਆ ਜਾਂਦਾ ਹੈ। ਪ੍ਰਸ਼ਨ ਨੰਬਰ 17, ਹੇਠ ਲਿਖਿਆਂ ਵਿੱਚੋਂ ਕਿਹੜੀ ਪੁਸਤਕ ਦੀ ਰਚਨਾ ਕਾਰਲ ਮਾਰਕਸ ਨੇ ਨਹੀਂ ਕੀਤੀ? ਦਾਸ ਕੈਪੀਟਲ, ਇਹ ਕਾਰਲ ਮਾਰਕਸ ਦੀ ਰਚਨਾ ਹੈ। ਕਮਿਊਨਿਸਟ ਮੈਨੀਫੈਸਟੋ, ਇਹ ਵੀ ਕਾਰਲ ਮਾਰਕਸ ਦੀ ਰਚਨਾ ਹੈ। ਮੁੱਲ ਕੀਮਤ ਤੇ ਲਾਭ, ਇਹ ਵੀ ਕਾਰਲ ਮਾਰਕਸ ਦੀ ਰਚਨਾ ਹੈ। ਦਾ ਪ੍ਰਿੰਸ, ਇਹ ਪੁਸਤਕ ਦੀ ਰਚਨਾ ਕਾਰਲ ਮਾਰਕਸ ਦੁਆਰਾ ਨਹੀਂ ਕੀਤੀ ਗਈ। ਬਾਕੀ ਤਿੰਨੋਂ ਪੁਸਤਕਾਂ ਜਿਹੜੀਆਂ ਹੈਗੀਆਂ ਉਹ ਕਾਰਲ ਮਾਰਕਸ ਦੁਆਰਾ ਲਿਖੀਆਂ ਗਈਆਂ। ਪ੍ਰਸ਼ਨ ਨੰਬਰ 18, ਮਾਰਕਸਵਾਦ ਅਨੁਸਾਰ ਕਿਹੜੀਆਂ ਸ਼ਕਤੀਆਂ ਸਮਾਜਿਕ ਪਰਿਵਰਤਨ ਲਈ ਜ਼ਿੰਮੇਵਾਰ ਹਨ? ਉੱਤਰ, ਆਰਥਿਕ ਸ਼ਕਤੀਆਂ। ਜਿਵੇਂ ਬਾਕੀ ਵਿਦਵਾਨਾਂ ਦਾ ਕੋਈ ਧਾਰਮਿਕ ਨੂੰ ਮੰਨਦਾ ਹੈ, ਕੋਈ ਰਾਜਨੀਤਿਕ ਸ਼ਕਤੀਆਂ ਨੂੰ ਮੰਨਦਾ ਹੈ, ਕੋਈ ਸਮਾਜਿਕ ਸ਼ਕਤੀਆਂ ਨੂੰ ਮੰਨਦਾ ਹੈ, ਪਰ ਕਾਰਲ ਮਾਰਕਸ ਦਾ ਮੰਨਣਾ ਸੀ ਜਾਂ ਮਾਰਕਸਵਾਦ ਦਾ ਮੰਨਣਾ ਸੀ ਕਿ ਜਿਹੜਾ ਸਮਾਜਿਕ ਪਰਿਵਰਤਨ ਹੈ ਉਹਦੇ ਲਈ ਜਿਹੜੇ ਜ਼ਿੰਮੇਵਾਰ ਸ਼ਕਤੀਆਂ ਨੇ ਉਹ ਆਰਥਿਕ ਸ਼ਕਤੀਆਂ ਹਨ। ਪ੍ਰਸ਼ਨ ਨੰਬਰ 19, ਕਾਰਲ ਮਾਰਕਸ ਧਰਮ ਦੇ ਵਿਰੁੱਧ ਸੀ। ਠੀਕ, ਗਲਤ? ਬਿਲਕੁਲ ਠੀਕ ਹੈ ਜੀ। ਕਾਰਲ ਮਾਰਕਸ ਦਾ ਮੰਨਣਾ ਸੀ, ਉਹ ਧਰਮ ਨੂੰ ਇੱਕ ਅਫੀਮ ਦੇ ਬਰਾਬਰ ਮੰਨਦਾ ਸੀ ਕਿ ਲੋਕ ਜਿਹੜੇ ਨੇ ਉਹ ਧਰਮ ਨੂੰ ਮੰਨ ਕੇ ਆਪਣੇ ਪੁਰਾਣੇ ਕਰਮਾਂ ਦੇ ਫਲ ਨੂੰ ਜਿਹੜਾ ਹੈਗਾ ਮੰਨਦੇ ਰਹਿੰਦੇ ਨੇ ਦੋਸ਼ੀ ਕਿਸੇ ਗੱਲ ਦਾ, ਬਲਕਿ ਇਹ ਇੱਕ ਸਿਰਫ ਲੋਕਾਂ ਨੂੰ ਝੂਠਾ ਜਿਹੜਾ ਹੈਗਾ ਲਾਰੇ ਦੇ ਵਿੱਚ ਲਾਇਆ ਗਿਆ ਜਾਂ ਲੋਕਾਂ ਨੂੰ ਝੂਠਾ ਅਹਿਸਾਸ ਕਰਾਇਆ ਗਿਆ ਹੈ ਕਿ ਉਹਨਾਂ ਨੂੰ ਮਾੜੇ ਕਰਮਾਂ ਦੇ ਫਲ ਕਰਕੇ ਉਹਨਾਂ ਦੀ ਇਹ ਅਵਸਥਾ ਹੈ, ਜੋ ਕਿ ਅਸਲ ਦੇ ਵਿੱਚ ਸਥਿਤੀ ਨਹੀਂ ਹੈ। ਇਸ ਲਈ ਕਾਰਲ ਮਾਰਕਸ ਧਰਮ ਦੇ ਵਿਰੁੱਧ ਸੀ, ਧਰਮ ਨੂੰ ਇੱਕ ਅਫੀਮ ਮੰਨਦਾ ਸੀ। ਪ੍ਰਸ਼ਨ ਨੰਬਰ 20, ਕਾਰਲ ਮਾਰਕਸ ਵਸਤੂ ਦੇ ਵਾਧੂ ਮੁੱਲ ਤੇ ਕਿਸ ਦਾ ਅਧਿਕਾਰ ਮੰਨਦਾ ਹੈ? ਮਜ਼ਦੂਰ ਦਾ। ਉਹਦਾ ਮੰਨਣਾ ਸੀ ਕਿ ਜਿੰਨਾ ਵੀ ਕਿਸੇ ਵਸਤੂ ਤੇ ਵਾਧੂ ਮੁੱਲ ਲਿਆ ਗਿਆ ਹੈ ਉਸ ਤੇ ਜਿਹੜਾ ਹੱਕ ਹੈ ਉਹ ਜਿਸ ਨੇ ਉਸ ਵਸਤੂ ਨੂੰ ਬਣਾਇਆ ਹੈ, ਮਜ਼ਦੂਰ ਨੇ ਕਿਰਤ ਲਗਾਈ ਹੈ, ਉਸ ਦਾ ਹੱਕ ਹੈ। ਪ੍ਰਸ਼ਨ ਨੰਬਰ 21, ਕਾਰਲ ਮਾਰਕਸ ਅਨੁਸਾਰ ਮਜ਼ਦੂਰ ਵਰਗ ਦੀ ਤਾਨਾਸ਼ਾਹੀ ਇੱਕ ਸਥਾਈ ਅਵਸਥਾ ਹੈ। ਠੀਕ, ਗਲਤ? ਕਾਰਲ ਮਾਰਕਸ ਬਿਲਕੁਲ ਗਲਤ ਹੈ ਜੀ। ਜਿਹੜੀ ਮਜ਼ਦੂਰ ਵਰਗ ਦੀ ਜਦੋਂ ਜਿਹੜਾ ਪੂੰਜੀਪਤੀ ਵਰਗ ਹੈ ਉਸ ਨੂੰ ਮਜ਼ਦੂਰ ਵਰਗ ਦੁਆਰਾ ਖਤਮ ਕਰ ਦਿੱਤਾ ਜਾਏਗਾ ਅਤੇ ਮਜ਼ਦੂਰ ਵਰਗ ਦੀ ਤਾਨਾਸ਼ਾਹੀ ਸਥਾਪਿਤ ਹੋ ਜਾਏਗੀ, ਉਹ ਇੱਕ ਅਸਥਾਈ ਸਥਿਤੀ ਹੈ ਥੋੜ੍ਹੇ ਸਮੇਂ ਲਈ, ਕਿਉਂਕਿ ਮਾਰਕਸ ਤਾਂ ਰਾਜ ਰਹਿਤ ਤੇ ਸ਼੍ਰੇਣੀ ਰਹਿਤ ਸਮਾਜ ਦੀ ਜਿਹੜੀ ਸਥਾਪਨਾ ਦਾ ਸੰਕਲਪ ਜਿਹੜਾ ਹੈਗਾ ਉਹਦੀ ਕਲਪਨਾ ਕਰਦਾ ਹੈ। ਇਸ ਲਈ ਕਾਰਲ ਮਾਰਕਸ ਦੀ ਜਿਹੜੀ ਮਜ਼ਦੂਰਾਂ ਦੀ ਤਾਨਾਸ਼ਾਹੀ ਸੀ ਉਹ ਸਿਰਫ ਥੋੜ੍ਹੇ ਸਮੇਂ ਲਈ ਸੀ, ਉਸ ਤੋਂ ਬਾਅਦ ਰਾਜ ਰਹਿਤ ਤੇ ਵਰਗ ਰਹਿਤ ਸਮਾਜ ਦੀ ਸਥਾਪਨਾ ਦੀ ਉਹ ਗੱਲ ਕਰਦਾ ਹੈ। ਇਸ ਲਈ ਇਹ ਗਲਤ ਹੈ ਕਿ ਸਥਾਈ ਅਵਸਥਾ ਸੀ, ਮਜ਼ਦੂਰ ਵਰਗ ਦੀ ਤਾਨਾਸ਼ਾਹੀ ਇੱਕ ਅਸਥਾਈ ਅਵਸਥਾ ਸੀ। ਪ੍ਰਸ਼ਨ ਨੰਬਰ 22, ਕਾਰਲ ਮਾਰਕਸ ਅਨੁਸਾਰ ਰਾਜ ਇੱਕ ਜ਼ਰੂਰੀ ਬੁਰਾਈ ਹੈ। ਠੀਕ, ਗਲਤ? ਬਿਲਕੁਲ ਠੀਕ ਹੈ ਜੀ। ਕਾਰਲ ਮਾਰਕਸ ਦਾ ਮੰਨਣਾ ਸੀ ਕਿ ਰਾਜ ਇੱਕ ਜ਼ਰੂਰੀ ਬੁਰਾਈ ਹੈ।
ਪ੍ਰਸ਼ਨ ਨੰਬਰ 23, ਰਾਜ ਪੂੰਜੀਪਤੀਆਂ ਦੇ ਹੱਥ ਇੱਕ ਡੈਸ਼ ਦਾ ਯੰਤਰ ਹੈ। ਉੱਤਰ ਕੀ ਹੈ ਜੀ? ਸ਼ੋਸ਼ਣ ਦਾ। ਕਾਰਲ ਮਾਰਕਸ ਦਾ ਜਾਂ ਸਮਾਜਵਾਦ ਦਾ ਮੰਨਣਾ ਸੀ ਕਿ ਜਿਹੜਾ ਰਾਜ ਹੈ ਉਹ ਪੂੰਜੀਪਤੀਆਂ ਦੁਆਰਾ ਗਰੀਬਾਂ ਦੇ ਸ਼ੋਸ਼ਣ ਦਾ ਇੱਕ ਸਾਧਨ ਹੈ। ਉਹ ਸੱਤਾ ਤੇ ਕਾਬਜ਼ ਹੋ ਕੇ ਸ਼ਕਤੀ ਆਪਣੇ ਹੱਥ ਵਿੱਚ ਕਰਦੇ ਹਨ ਅਤੇ ਇਸ ਤਰੀਕੇ ਦੇ ਨਾਲ ਉਹ ਗਰੀਬਾਂ ਦਾ ਸ਼ੋਸ਼ਣ ਕਰਦੇ ਹਨ। ਪ੍ਰਸ਼ਨ ਨੰਬਰ 24, ਡੈਸ਼ ਵਰਗ ਸੰਘਰਸ਼ ਲਈ ਜ਼ਿੰਮੇਵਾਰ ਹੈ। ਨਿੱਜੀ ਸੰਪਤੀ। ਕਾਰਲ ਮਾਰਕਸ ਮੰਨਦਾ ਸੀ ਕਿ ਹਰੇਕ ਸਮੇਂ ਦੇ ਵਿੱਚ ਦੋ ਵਰਗਾਂ ਦੇ ਵਿੱਚ ਸੰਘਰਸ਼ ਚੱਲਿਆ ਹੈ, ਇੱਕ ਪੂੰਜੀਪਤੀ ਤੇ ਦੂਸਰੇ ਪੂੰਜੀਹੀਣ। ਇਹ ਦੋਨੇ ਵਰਗਾਂ ਦਾ ਸੰਘਰਸ਼ ਹੀ ਦੇਖਣ ਨੂੰ ਸਮਾਜ ਦੇ ਵਿਕਾਸ ਦੇ ਵਿੱਚ ਮਿਲਦਾ ਹੈ। ਤਾਂ ਇਹਦਾ ਕਾਰਨ ਕੀ ਹੈ ਇਸ ਵਰਗ ਸੰਘਰਸ਼ ਦਾ? ਨਿੱਜੀ ਸੰਪਤੀ, ਕਿ ਵੱਧ ਤੋਂ ਵੱਧ ਸੰਪਤੀ ਜਦੋਂ ਇਕੱਠੀ ਕਰਨੀ ਚਾਹੁੰਦਾ ਹੈ ਮਨੁੱਖ, ਤਾਂ ਉਦੋਂ ਇੱਕ ਪੂੰਜੀਹੀਣ ਸਮਾਜ ਜਿਹਦਾ ਸ਼ੋਸ਼ਣ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਇੱਕ ਪੂੰਜੀਪਤੀ ਜਿਹੜੇ ਸ਼ੋਸ਼ਣ ਕਰਕੇ ਧਨ ਇਕੱਠਾ ਕਰ ਲੈਂਦੇ ਨੇ। ਇਸ ਤਰ੍ਹਾਂ ਦੋ ਸਮਾਜ ਜਿਹੜੇ ਨੇ ਉਹ ਹਮੇਸ਼ਾ ਆਪਸ ਵਿੱਚ ਟਕਰਾਅ ਦੀ ਸਥਿਤੀ ਦੇ ਵਿੱਚ ਜਾਂ ਸੰਘਰਸ਼ ਦੀ ਸਥਿਤੀ ਦੇ ਵਿੱਚ ਰਹਿੰਦੇ ਨੇ। ਇਹ ਸੀ ਸਾਡਾ ਅੱਜ ਦਾ ਟੌਪਿਕ, ਜਿਹਦੇ ਵਿੱਚ ਅਸੀਂ ਜਿਹੜਾ ਤੁਹਾਡਾ ਨਵੰਬਰ ਦੇ ਵਿੱਚ PAS ਦਾ ਟੈਸਟ ਹੋਣਾ, ਉਹਦੇ ਵਿੱਚ ਜਿਹੜੇ ਜੁਲਾਈ, ਅਗਸਤ ਤੇ ਸਤੰਬਰ ਦੇ ਸਿਲੇਬਸ ਦੇ ਵਿੱਚੋਂ ਪ੍ਰਸ਼ਨ ਪੁੱਛੇ ਜਾਣੇ ਆ, ਉਹਨਾਂ ਵਿੱਚੋਂ ਉਦਾਰਵਾਦ ਅਤੇ ਮਾਰਕਸਵਾਦ ਦੇ ਪ੍ਰਸ਼ਨਾਂ ਦੀ ਦੁਹਰਾਈ ਕੀਤੀ। ਉਮੀਦ ਹੈ ਤੁਹਾਨੂੰ ਇਹ ਤੁਹਾਡੇ ਲਈ ਵੀਡੀਓ ਲਾਭਦਾਇਕ ਹੋਏਗੀ। ਤੁਸੀਂ ਇਸ ਨੂੰ ਚੰਗੀ ਤਰ੍ਹਾਂ ਪੜ੍ਹਿਆ, ਸੁਣਿਆ ਅਤੇ ਸਮਝਿਆ ਹੋਵੇਗਾ। ਚੈਨਲ ਨੂੰ ਲਾਈਕ ਕਰਨਾ ਹੈ, ਸਬਸਕ੍ਰਾਈਬ ਕਰਨਾ ਹੈ। ਇਸ ਦੇ ਨਾਲ ਹੀ ਮੇਰਾ ਇੱਕ ਹੋਰ ਚੈਨਲ ਹੈ ਔਨ the ਗੋ। ਤੁਸੀਂ ਇਸ ਚੈਨਲ ਦੇ ਕਮਿਊਨਿਟੀ ਬਾਕਸ ਦੇ ਵਿੱਚ ਜਾ ਕੇ ਉਸ ਚੈਨਲ ਨੂੰ ਵੀ ਲਾਈਕ, ਸਬਸਕ੍ਰਾਈਬ ਕਰ ਸਕਦੇ ਹੋ। ਉਹਦੇ ਵਿੱਚ ਮੈਂ ਟਰੈਕਿੰਗ, ਹਾਈਕਿੰਗ ਅਤੇ ਹੋਰ ਟਰੈਵਲਿੰਗ ਦੀਆਂ ਜਾਣਕਾਰੀ ਭਰਪੂਰ ਵੀਡੀਓ ਅਪਲੋਡ ਕਰਦਾ ਰਹਿੰਦਾ ਹਾਂ। ਧੰਨਵਾਦ, ਸ਼ੁਕਰੀਆ।